ਹੈਲੋ ਹੈਲੋ ਹਾਂ ਕੌਣ ਜੀ ਤੁਸੀਂ ਆਪਣੇ ਸਿਵਲ ਹਸਪਤਲ ਦੇ ਵਿੱਚੋਂ ਬੋਲਦੇ ਹੋ ਜੀ ਮਾਨਸੇ ਤੋਂ ਹਾਂ ਹਾਂ ਮੈਂ ਚਿਲਪਾ ਬੋਲਦੀ ਹਾਂ ਸਿਵਲ ਹਸਪਤਲ ਤੋਂ اچھا ਨਰਸ ਬੋਲਦੇ ਹੋ ਜੀ ਤੁਸੀਂ ਹਾਂ ਹਾਂ ਮੈਂ ਨਰਸਾਂ ਜੀ ਇੱਥੇ ਅੱਛਾ ਜੀ ਮੈਂ ਨਰਸਾਂ ਜੀ ਤੇ ਮੈਂ ਨਾ ਇਥੋਂ ਪਾਤੜਾਂ ਤੋਂ ਬੋਲਦਾ ਸੀ ਗੁਰਨਾਮ ਸਿੰਘ ਤੇ ਤੇ ਮੈਂ ਤੁਹਾਡੇ ਕੋਲ ਪਹਿਲਾਂ ਨਾ ਕਈ ਵਾਰ ਦਵਾਈ ਲੈਣ ਆਇਆ ਵੀ ਸੀਗਾ ਤੁਸੀਂ ਮੈਨੂੰ ਕਈ ਵਾਰ ਦਵਾਈ ਮੈਂ ਚੈੱਕ ਕਰਨ ਤਾਂ ਫਾਈਲ ਤੇ ਗੁਰਨਾਮ ਸਿੰਘ ਪਾਤਣਾ ਹਾਂਜੀ ਪਾਤਣਾ ਆਪਣੇ ਪਿੰਡ ਗੁਰਨਾਮ ਉਮਰ 60 ਸਾਲ ਗੁਰਨਾਮ ਸਿੰਘ ਪੁੱਤਰ ਸਿੰਘ ਹਾਂ ਪਿਤਾ ਨਾਮ ਜੱਗਰ ਸਿੰਘ ਹੈ ਜੀ अच्छा ਤੁਸੀਂ ਆਉਂਦੇ ਹੋ ਦਿਖਾਉਣਾ ਹੈ ਕਿ ਇਹ ਜੀ ਬਲਗਮ ਛਾਤੀ ਤੇ ਛਾਤੀ ਚ ਬਲਗਮ ਵੀ ਹੈਗੀ ਭਾਈ ਮੇਰੀ ਇੱਕ ਗੱਲ ਹੋਰ ਸੁਣੋ ਤੁਸੀਂ ਮੇਰੇ ਨਾਂ ਹੁਣ ਇੱਕ ਤਾਂ ਬੁਢੇ ਬੰਦੇ ਐ ਹਨਾ ਤੇ ਕਹਿਣ ਚ ਸ਼ਰਮ ਵੀ ਤੁਸੀਂ ਜਵਾਬ ਜੱਲੇ ਸਾਡੀ ਉਮਰ ਤਾਂ 35 36 ਸਾਲ ਦੀ ਉਮਰ ਲੱਗਦੀ ਹੈ ਸ਼ਰਨ ਭਾਈ ਹਾਂ ਅੰਕਲ ਜੀ ਇਹ ਤਾਂ ਹੈ ਇੱਕ ਤਾਂ ਤੁਸੀਂ ਨਾ ਅੰਕਲ ਨਾ ਕਹੋ ਅੰਕਲ ਕਹਿ ਕੇ ਨਾ ਤੁਸੀਂ ਜਮਾਈ ਹੁੰਜੇ ਲਾ ਤਾਂ ਭਾਏ ਤਾਂ ਮੈਂ ਜਵਾਨ ਕੋ ਆ ਜਦੋਂ ਮੈਂ ਜਵਾਨ ਹਾਂ ਇਹ ਤਾਂ ਹੈ ਮੈਂ ਦੇਖੀ ਸੀ ਗੁਰਨਾਮ ਜੀ ਕੋਈ ਕੋਲਡ ਡਰਿੰਕ ਵਗੈਰਾ ਪੀਤੀ ਸੀ ਕਿਸੀ ਡਾਕਟਰ ਨੇ ਦੱਸ ਰਿਹਾ ਜਦੋਂ ਮੈਂ ਕੋਲੀ ਸੀ ਜਿੰਨਾ ਕੋਲਡ ਡਰਿੰਕ ਵਗੈਰਾ ਪੀ ਲਈ ਸੀ ਉਹਦੇ ਨਾਲ ਐਂ ਹੋ ਗਿਆ ਹਾਂ ਕਿ ਕੁਸ ਪਾਰਟੀਆਂ ਉਲਟੀਆਂ ਵੀ ਕਰਦੀਆਂ ਹੁੰਦੀ ਗੁਰਨਾਮ ਜੀ ਹਾਂ ਸਾਰਾ ਕੁਝ ਕਰ ਲੈਣਾ ਇਹ ਪਾਰਟੀਆਂ ਪਰ ਮੇਰੇ ਤੁਸੀਂ ਇੱਕ ਸਮੱਸਿਆ ਸੁਣਾ ਜੀ ਮੇਰੀ ਸਮੱਸਿਆ ਇਹ ਹੈ ਕਿ ਭਾਈ ਸਰੀਰ ਵੀ ਸਭ ਕੁਝ ਬਣ ਗਿਆ ਸਰੀਰ ਵੀ ਫਿੱਟ ਹੈ ਠੀਕ ਹੈ ਪਰ ਅੰਦਰੂਨੀ ਕੀ ਹੈ ਕਿ ਬੰਦੇ ਨੂੰ ਕੁਝ ਕਮਜ਼ੋਰੀਆਂ ਹੋ ਜਾਂਦੀਆਂ ਜਿਸ ਦੇ ਕਰਕੇ ਇਨਸਾਨ ਨਾ ਨਾ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਦੱਸ ਸਕਦਾ ਯਾਰਾਂ ਦੋਸਤਾਂ ਨੂੰ ਦੱਸ ਦਿਆਂ ਤਾਂ ਉਹ ਕਹਿੰਦੇ ਤੁਹਾਨੂੰ ਜਵੇਂ ਹੀ ਸੁਦਾ ਐਵੇਂ ਸਰ ਗਿਆ ਹੁਣ ਕਿੱਥੇ ਹੋ ਗਈ ਅੰਕਲ ਜੀ ਇਹ ਨਹੀਂ ਨਨ ਦਿੱਕਤ ਹੈ ਹੀ ਕਿ ਤੁਸੀਂ ਹੈਗੇ ਡਾਕਟਰ ਤੇ ਡਾਕਟਰ ਹੁੰਦਾ ਰੱਬ ਦਾ ਰੂਪ ਹੈ ਨਾ ਹਾਂਜੀ ਹਾਂਜੀ ਅੰਕਲ ਤੇ ਤੁਸੀਂ ਮੇਰੀ ਗੱਲ ਸੁਣ ਕੇ ਹੱਸੋਗੇ ਵੀ ਤੇ ਜਦੋਂ ਮੈਂ ਕਰਦਾ ਨਾ ਆਪਣੀ ਵਾਈਫ ਦੇ ਨਾਲ ਦਾ ਪਹਿਲਾਂ ਤਾਂ ਖੜਾ ਹੁੰਦਾ ਤੇ ਜਦੋਂ ਮੈਂ ਵਿੱਚ ਪਾ ਦਿੰਦਾ ਤੇ ਵਿੱਚ ਪਾ ਕੇ ਬੈਠੇ ਇਹ ਕਿਹੜੀ ਬਿਮਾਰੀ ਹੈ ਮੈਨੂੰ ਬਿਮਾਰੀ ਨਹੀਂ ਸਮਝ ਚਾਹੀਦੀ ਅੰਨੀ ਪਹਿਲੇ ਜਿਵੇਂ ਪਹਿਲਾਂ ਕਰਦੇ ਸੀ ਯਾਰ ਨਾਲ ਨਹੀਂ ਨਹੀਂ ਪਹਿਲਾਂ ਜਿਵੇਂ ਆਪਾਂ ਨੋਰਮਲ ਆਪਾਂ ਜਿਵੇਂ ਇੱਕ ਦੂਜੇ ਨਾਲ ਬਾਡੀ ਨਾਲ ਬਾਡੀ ਟੱਚ ਹੁੰਦੀ ਹੈ ਉਹਦਾ ਮਤਲਬ ਪੂਰਾ ਮੇਰਾ ਰੈਡੀ ਹੋ ਜਾਂਦਾ ਸਭ ਕੁਝ ਦੇਖੋ ਜੀ ਤੁਸੀਂ ਡਾਕਟਰ ਹੋ ਤੇ ਮੈਂ ਮਰੀਜ਼ ਆ ਮੈਂ ਆਪਣੀ ਸਮੱਸਿਆ ਤੁਹਾਨੂੰ ਦੱਸ ਦਿਆਂਗਾ ਤੁਸੀਂ ਮੇਰੀ ਸਮੱਸਿਆ ਸੁਣੋ ਤੇ ਇਹ ਤਾਂ ਮੈਨੂੰ ਤੁਸੀਂ ਹੱਲ ਦੱਸੋ ਪਹਿਲਾਂ ਮੇਰੀ ਤੁਸੀਂ ਮੇਰੀ ਪੂਰੀ ਸਮੱਸਿਆ ਸੁਣੋ ਧਿਆਨ ਨਾਲ ਠੀਕ ਹੈ ਜਦੋਂ ਕੋਲੇ ਹੁੰਨੇ ਆ ਉਹ ਮੇਰੇ ਕੋਲੇ ਹੁੰਦੇ ਆ ਜਿਵੇਂ ਨਿਰਵਸਤਰ ਹੋ ਜਾਂਦੇ ਆ ਫਿਰ ਜਦੋਂ ਇੱਕ ਦੂਜੇ ਨਾਲ ਬੋਡੀ ਨਾਲ ਬੱਚ ਹੁੰਦੀ ਹੈ ਲਿਪ ਟੱਚ ਹੁੰਦੇ ਆ ਹਨਾ ਉਦੋਂ ਨਾਲ ਸਾਡਾ ਸਰੀਰ ਪੂਰਾ ਖੜਾ ਹੋ ਜਾਂਦਾ ਠੀਕ ਹੈ ਐਂ ਕਰਦੀ ਮੈਂ ਤੁਹਾਡੀ ਉਚਾਰੀ ਫਾਈਲ ਤੇ ਦਿੱਕਤ ਲਿਖ ਲੈਣੀ ਹੈ ਜੀ ਡਾਕਟਰ ਨੂੰ ਦਿਖਾ ਦੂੰਗੀ ਪਰ ਮੇਰੇ ਕੋਲੇ ਤਾਂ ਇਸ ਗੱਲ ਦਾ ਕੋਈ ਸੋਲੂਸ਼ਨ ਨਹੀਂ ਹੈ ਤੁਸੀਂ ਮੈਨੂੰ ਹਾਂ ਜੀ ਤੁਸੀਂ ਮੇਰੀ ਗੱਲ ਸੁਣਦਾ ਜੀ ਸੋਲੂਸ਼ਨ ਆਪਾਂ ਤੁਸੀਂ ਮੈਨੂੰ ਸੋਲੂਸ਼ਨ ਤੁਸੀਂ ਨਾ ਮੈਨੂੰ ਸੋਲੂਸ਼ਨ ਦੱਸ ਦਿਓ ਵੀ ਕੋਈ ਗੋਲੀ ਦਾ ਨਾਮ ਦੱਸ ਦਿਓ ਮੈਂ ਮੈਡੀਕਲ ਤੋਂ ਲੈ ਲਵਾਂ ਪਹਿਲਾਂ ਮੇਰੀ ਸਮੱਸਿਆ ਸੁਣੋ ਸਮੱਸਿਆ ਇਹ ਹੈ ਜੀ ਕਿ ਜਦੋਂ ਸਰੀਰ ਅੰਕਲ ਜੀ ਇਹ ਤਾਂ ਤੁਹਾਨੂੰ ਡਾਕਟਰ ਹੀ ਦੱਸ ਸਕਦੇ ਆ ਜੀ ਕਿ ਨਾਮ ਜੀ ਮੈਂ ਨਹੀਂ ਦੱਸ ਸਕਦੀ ਤੁਹਾਨੂੰ ਸੌਰੀ ਤੇ ਮੇਰੀ ਸਮੱਸਿਆ ਸੁਣ ਲਓ ਵੀ ਸਰੀਰ ਖੜਾ ਹੋ ਗਿਆ ਕੀ ਹੋ ਗਿਆ ਹਾਏ ਹਾਏ ਸਰੀਰ ਖੜਾ ਹੋ ਗਿਆ ਸਰੀਰ ਖੜਾ ਹੋ ਗਿਆ ਜਦੋਂ ਮੈਂ ਜਮਾ ਕੋਲੇ ਲਾਉਂਦਾ ਉਹ ਵੀ ਪੂਰੀ ਤਿਆਰ ਹੁੰਦੀ ਹੈ ਉਹ ਕਹਿੰਦੀ ਵੀ ਹੁਣ ਪਾ ਦੇ ਜਿਹੜਾ ਕੁਝ ਪਾਉਣਾ ਠੀਕ ਹੈ ਅੰਕਲ ਜੀ ਤੁਸੀਂ ਮੈਨੂੰ ਵੀ ਕਰਮ ਕਰਤਾ ਮੈਂ ਹੁਣ ਕੀ ਕਰਾਂ ਮੈਂ ਤਾਂ ਅਜੇ ਮੈਰਿਜ ਵੀ ਨਹੀਂ ਹੋਈ ਜੀ ਤੇ ਸਾਡਾ ਪਸੰਦ ਪੱਤਰਕਾਰਿਆਂ ਦੀ ਵੋਟ ਹਮਮ ਓਕਾ ਵਰ ਲੱਭ ਚੁੰਦੀ ਹੈ ਜੀ ਤੇ ਜਦੋਂ ਮੈਂ ਨਾ ਮੇਰੀ ਗੱਲ ਸੁਣੋ ਜਦੋਂ ਮੈਂ ਇਹਨੂੰ ਖੋਲ ਕੇ ਤੇ ਆ ਕਰਕੇ ਪੂਰਾ ਜਦੋਂ ਵਿੱਚ ਪਾ ਦਿੰਦਾ ਉਹ 2 ਮਿੰਟ ਦਾ ਵਿੱਚ ਖੜਾ ਰਹਿੰਦਾ ਬਾਅਦ ਚ ਨਾ ਵਿੱਚ ਬੈਠ ਜਾਂਦਾ ਹੈਗਾ ਤੁਸੀਂ ਜਿਸ ਦਾ ਮੈਨੂੰ ਰਾਜ ਦੱਸੋ ਕਿਸ ਮੇਰੇ ਨਾਲ ਕਰਕੇ ਦੇਖੋ ਬੰਨਾ ਹਾਂ ਤੁਸੀਂ ਬੈਠ ਲੈ ਦੇਣਾ ਫੇਰ ਮੈਂ ਸਾਈਕ੍ਰੈਕਟਿਕ ਲਿਖ ਰਹੀ ਹਾਂ ਮੈਨੂੰ ਉਹਦੇ ਵਿੱਚ ਨਾ ਉਹਦੇ ਪਿੱਛੇ ਇੱਕ ਕਾਰਨ ਮੈਂ ਨਾ ਕਿ ਆਪਣਾ ਕੋਈ ਖਾਸ ਦੋਸਤ ਸੀਗਾ ਮੋਨ ਡਿਸਕਸ ਉਹਨਾਂ ਡਿਸਕਸ ਕੀਤੀ ਸੀ ਗੱਲ ਉਹਨੇ ਮੈਨੂੰ ਉਹਨੇ ਵੀ ਇਹ ਗੱਲ ਦੱਸੀ ਸੀ ਕਿ ਜਦੋਂ ਸਾਹਮਣੇ ਵਾਲਾ ਰਿਸਪੌਂਸ ਨਾ ਨਾ ਦੇਵੇ ਜਦੋਂ ਲੇਡੀਜ਼ ਏਜੰਟਸ ਨੂੰ ਰਿਸਪੌਂਸ ਨਾ ਦੇਵੇ ਕਹਿੰਦੇ ਉਹਦੋਂ ਵਿੱਚ ਜਾ ਕੇ ਬੈਠ ਜਾਂਦਾ ਹੈਗਾ ਇਹ ਕਾਰਨ ਬੰਦ ਦਿਓ ਤੁਸੀਂ ਇਸ ਚੀਜ਼ ਨੂੰ ਹੂੰ ਤੁਸੀਂ ਕੀ ਮੰਨਦੇ ਹੋ ਹਾਂਜੀ ਇਹ 3 ਤਕੀਮਾਂ ਦੇ ਹੈਗੇ ਨਹੀਂ ਬਲਾਂਜੀ ਨਹੀਂ ਨਹੀਂ ਵੀ ਆਪਾਂ ਜਿਵੇਂ ਖੜਾ ਕਰਕੇ ਵਿੱਚ ਪਾਤਾ ਤੇ ਸਾਹਮਣੇ ਕੋਈ ਨਾ ਹੱਲੇ ਨਾ ਕਿਸ ਘਰੇ ਨਾ ਕੋਈ ਜੱਫੀ ਪਾਵੇ ਤਾਂ ਫਿਰ ਬੈਠੂਗਾ ਹੀ ਨਾ ਫਿਰ ਇਹ ਵੀ ਤਾਂ ਕਮੀ ਕੋਈ ਮੇਰੀ ਕਮੀ ਥੋੜੀ ਹੈ ਇਹ ਇਹ ਤਾਂ ਸਬਕੋਸ਼ੀਅਸ ਮਾਈਂਡ ਹੈ ਜਿਹੜੇ ਲੰਮੀ ਲੰਬੀ ਕੋੜ ਦੇ ਕੋੜੇ ਰੇਸ ਤੇ ਘੜੇ ਹੁੰਦੇ ਉਹ ਤਾਂ ਨਹੀਂ ਹੋ ਕਰਦੇ ਹੁੰਦੇ ਨਹੀਂ ਨਹੀਂ ਮੇਰਾ ਬੁਆਏਫ੍ਰੈਂਡ ਤਾਂ ਮਨੋ ਗੋਤਮ ਜੀ ਤੋਂ ਬਸ ਇਕੱਲਾ ਹੁਣ ਤਾਂ ਉਹਦੀ ਮੈਰਿਜ ਹੋ ਗਈ ਅ ਅੱਛਾ ਫਿਰ ਐਡਾ ਗਰਲਫ੍ਰੈਂਡ ਦੇ ਵਿੱਚ ਕੀ ਉਹ ਬੁਆਏਫ੍ਰੈਂਡ ਦੇ ਵਿੱਚ ਕੀ ਸੀ ਗੈਡੀ ਸੋਹਣੀ ਗਰਲਫ੍ਰੈਂਡ ਛੱਡ ਕੇ ਉਹ ਹੋਰ ਮੈਰਿਜ ਕਰਾ ਲੇ ਹੂੰ ਕੀ ਤਾਂ ਮਨਨ ਜੀ ਮਤ ਗੁਰੀਆਂ ਕੀ ਐ ਪੰਕਸ਼ਨ ਸਾਰੀ ਦੇ ਹੂੰ ਇਹ ਤਾਂ ਫਿਰ ਤਾਂ ਬਹੁਤ ਗਲਤ ਕੀਤਾ ਉਸਨੇ ਤੁਸੀਂ ਨਾ ਮੈਡਮ ਜੀ ਮੇਰਾ ਮੇਰਾ ਹਾਲ ਕਰੋ ਮੈਂ ਤਾਂ ਮੇਰਾ ਕਰਨ ਨੂੰ ਜੀ ਕਰਦਾ ਤੇ ਉਹ ਵਿੱਚ ਵਿੱਚ ਵੜਦੇ ਸਾਰੇ ਬੈਠ ਜਾਂਦਾ ਹੁਣ ਉਹਦਾ ਇਲਾਜ ਦੱਸੋ ਕੀ ਕਰਾਂ ਤੁਸੀਂ ਮੈਨੂੰ ਕੋਈ ਸੋਲੂਸ਼ਨ ਦੱਸੋ ਇਹਦਾ ਕੀ ਹੋਊਗਾ ਮੈਂ ਤੁਹਾਡੇ ਨਾਲ ਕਰਕੇ ਦੇਖਾਂ ਜਾਂ ਐਕਸਪੈਰੀਮੈਂਟ ਕਰਕੇ ਦੇਖਾਂ ਜਾਂ ਕਿਵੇਂ ਕਰਾਂ ਹੂੰ ਜੀ ਆਜ ਅੰਕਲ ਜੀ ਵੱਲੋਂ ਰੈਸਿਵ ਵੀ ਤਸਵੀਰ ਮਿਲੀ ਹੋਈ ਹੈ ਉਹ ਬਹੁਤ ਸੋਹਣਾਈ ਹੈ ਇਹ ਇਹ ਵੈਟੀ ਮੈਡੀਕਲ ਤੋਂ ਗੋਲੀਆਂ ਵੀ ਮਿਲਦੀਆਂ ਨੇ ਗੋਲੀ ਖਾ ਕੇ ਆ ਜੀ ਮੇਰੇ ਕੋਲ ਐਂ ਕਰੀ ਚੱਲ ਮੇਰੀ ਗੱਲ ਸੁਣੋ ਮੈਨੂੰ ਗੋਲੀ ਦਾ ਨਾਮ ਦੱਸੋ ਇੱਕ ਦਾ ਕੋਈ ਕਿਹੜੀ ਗੋਲੀ ਨਾਮ ਆ ਫਿਰ ਲਾਲਜੀ ਗੋਲੀ ਦੱਸੀ ਸੀ ਜੀ ਮੈਨੂੰ ਕੀ ਨਾਮ ਹੁੰਦਾ ਹੋਊਗਾ ਹੂੰ ਅੰਕਲ ਜੀ ਨੂੰ ਨਾਮ ਜਿਵੇਂ ਅਰੇ ਤੋਂ ਲਿਉਣੀ ਤਾਂ ਕਿ ਮੇਰੇ ਚਿਰ ਤੇ ਗਈਆਂ ਵਗੈਰਾ ਆਉਂਦੀ ਚਲੋ ਮੈਂ ਨਾ ਫਿਰ ਮੈਡੀਕਲ ਤੇ ਜਾ ਕੇ ਫਿਰ ਆਏ ਆ ਮੇਰੀ ਗੱਲ ਦਰੋਂ ਜਗਾ ਮੇਰੀ ਹੈ ਆਪਣੇ ਮੈਂ ਹੋਟਲ ਬੁੱਕ ਕਰ ਲੈਣਾ ਹੋਇਆ ਉਹਦਾ ਤੁਸੀਂ ਵਿਚਾਰ ਹੋ ਜਾ ਤੁਸੀਂ ਫਿਰ ਤੇ ਆਪਾਂ ਰੱਖਦੇ ਆਂ ਪ੍ਰੋਗਰਾਮ ਕਿਤੇ ਤੁਸੀਂ ਅੱਜ ਤਾਂ ਨਹੀਂ ਕੱਲ ਰੱਖਦੇ ਆਂ ਜੀ ਆਪਾਂ ਚਾਰ ਕਿੰਨੇ ਮਿਲ ਜੀਏ ਮੈਂ ਤੁਹਾਨੂੰ ਸ਼ਾਮ ਨੂੰ ਫਿਰ ਤੋਂ ਬਾਤ ਕਰੇ ਜਾਉਂਗੀ ਦੁਕਾਨ ਤੇ ਰੁਕ ਜੂਗੀ ਤੁਸੀਂ ਬਸ ਮੇਰੀ ਸ਼ਰਤ ਹੈ ਕਿ ਤੁਸੀਂ ਜੇ ਮੇਰੇ ਵਿੱਚ ਨਾ ਬੈਠਣ ਦਿੱਤਾ ਤਾਂ ਤੁਹਾਨੂੰ ਮੂੰਹ ਮੰਗਿਆ ਇਨਾਮ ਮੈਂ ਬਾਲੀਆਂ ਕਰਵਾ ਲਈ ਜਿਸ ਨਾਮ ਦੀ ਸਾਡੇ ਕੋਲ ਤਾ ਵਾ ਸਿੱਝ ਜਮੀਨ ਹੈ ਜੱਤ ਦਾ ਬੜੀ ਟਗੜੀ ਕਾਰ ਬਸ ਜ਼ਮੀਨ ਜਿਆਦਾ ਸਭ ਤੇਰੀ ਹੈ ਕੋਈ ਨਾ ਤੈਨਸ਼ਨ ਨਾਲ ਕੁਛ ਕਰ ਦੇ ਠੀਕ ਹੈ ਹਾਂਜੀ ਨਹੀਂ ਨਹੀਂ ਜਮੀਨ ਜੱਤ ਹੈ ਨਹੀਂ ਮੈਂ ਬਾਲੀਆਂ ਕਰਵਾ ਦੇ ਤੂੰ ਹੂੰ ਚਲ ਬਾਲੀਆਂ ਕਰਵਾ ਦੇਾਂਗੇ ਤੇ ਸਵੇਰ ਦੀ ਤਰੀਕ ਪੱਕੀ ਰੱਖੀਂ ਫੇਰ ਬੈਠਣ ਨਾ ਦੇ ਵਿੱਚ ਜਮੀਨ ਨਿਰਨਾਮ ਦੀ ਜੇ ਬੈਠ ਜੇ ਬੈਠ ਜੇ ਨਾ ਰਿਸਪੌਂਸ ਦੇ ਜੇ ਬਸ ਥੋੜੀ ਸਾ ਕੇ ਆ ਜੇ ਫੇਰ ਬਸ ਬੈਠਣ ਨਾ ਦੇ ਜੇ ਬੈਠ ਵੀ ਜਾਵੇ ਤਾਂ ਉਹਨੂੰ ਮੂੰਹ ਚ ਪਾ ਕੇ ਉਹਨੂੰ ਕਰ ਦੇ ਟਾਈਟ ਫੇਰ మేడమ జీ గ